ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਇੱਕ ਬਹੁਤ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ। ਇਹ ਅਪਡੇਟ ਪੁੰਛ ਤੋਂ ਆਈ ਹੈ। ਇਸ ਪੁੰਛ ਦੀ ਇਹ ਬਹੁਤ ਵੱਡੀ ਅਪਡੇਟ ਤੋਂ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਮਹੀਨਾ ਪਹਿਲੇ ਪਾਕਿਸਤਾਨ ਔਰ ਭਾਰਤ ਦੀ ਟੈਨਸ਼ਨ ਚੱਲ ਰਹੀ ਸੀ ਔਰ ਉਹਦੇ ਚਲਦੇ ਪੁੰਛ ਦੇ ਉੱਤੇ ਬਹੁਤ ਵੱਡੀ ਇੱਕ ਗੋਲਾਬਾਰੀ ਜਿਹੜੀ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਸੀ। ਉਸ ਗੋਲਾਬਾਰੀ ਦੇ ਵਿੱਚ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਸ਼ਹੀਦ ਹੋਏ ਸੀ। ਬਹੁਤ ਵੱਡਾ ਨੁਕਸਾਨ ਜਿਹੜਾ ਪੁੰਛ ਸਿਟੀ ਨੂੰ ਹੋਇਆ ਸੀ। ਉਹਦੇ ਵਿੱਚ ਇੱਕ ਖਬਰ ਜਿਹੜੀ ਸੀ ਨੈਸ਼ਨਲ ਚੈਨਲਾਂ ਦੇ ਉੱਤੇ ਵਾਇਰਲ ਹੋਈ ਸੀ, ਮੈਂ ਫੋਟੋ ਵੀ ਨਾਲ ਦੇ ਨਾਲ ਦਿਖਾ ਰਿਹਾ ਹਾਂ ਔਰ ਇਹ ਫੋਟੋ ਹੈ ਅ, ਕਾਰੀ ਮੁਹੰਮਦ ਕਾਰੀ ਮੁਹੰਮਦ ਇਕਬਾਲ ਦੀ, ਜਿਸ ਦੇ ਨਾਂ ਦੇ ਉੱਤੇ ਨੈਸ਼ਨਲ ਮੀਡੀਆ ਦੇ ਵਿੱਚ ਬਹੁਤ ਵੱਡੀ ਖਬਰ ਚਲੀ ਸੀ ਕਿ ਇਹ ਬੰਦਾ ਵੀ ਉੱਥੇ ਮਾਰਿਆ ਗਿਆ ਹੈ ਔਰ ਇਹ ਲਸ਼ਕਰੇ ਤੋਇਬਾ ਦੇ ਨਾਲ ਜੁੜਿਆ ਹੋਇਆ ਪਾਕਿਸਤਾਨੀ ਅੱਤਵਾਦੀ ਹੈ। ਪਾਕਿਸਤਾਨੀ ਅੱਤਵਾਦੀ ਕਹਿ ਕੇ ਕਾਰੀ ਮੁਹੰਮਦ ਇਕਬਾਲ ਨੂੰ ਸੰਬੋਧਨ ਕਰਕੇ ਉਹਦੀ ਫੋਟੋ ਬਕਾਇਦਾ ਲਗਾ ਕੇ ਨੈਸ਼ਨਲ ਮੀਡੀਆ ਨੇ ਆਪਣੇ ਚੈਨਲਾਂ ਦੇ ਉੱਤੇ ਬ੍ਰੌਡਕਾਸਟ ਕੀਤੀ ਸੀ ਔਰ ਉਸ ਤੋਂ ਬਾਅਦ ਪੁੰਛ ਦੇ ਵਿੱਚੋਂ ਇੱਕ ਬਹੁਤ ਵੱਡੀ ਅ, ਨਾਰਾਜ਼ਗੀ ਜਿਹੜੀ ਲੋਕਾਂ ਦੀ, ਪਬਲਿਕ ਦੀ ਨਿਕਲ ਕੇ ਆਈ ਸੀ, ਜਿਹਦੇ ਚਲਦੇ ਲੋਕਾਂ ਨੇ ਬਹੁਤ ਪ੍ਰੋਟੈਸਟ ਤੱਕ ਵੀ ਕੀਤੇ ਸੀ, ਬਹੁਤ ਪ੍ਰੈਸ ਕਾਨਫਰੰਸਿਸ ਹੋਈਆਂ ਸੀ ਔਰ ਬਹੁਤ ਹੀ ਜ਼ਿਆਦਾ ਪ੍ਰੈਸ਼ਰ ਹੋਣ ਦੇ, ਪਬਲਿਕ ਦੇ ਪ੍ਰੈਸ਼ਰ ਦੇ ਚਲਦੇ ਇਹਨਾਂ ਦੋਨਾਂ ਚੈਨਲਾਂ ਨੇ ਬਾਅਦ ਦੇ ਵਿੱਚ ਆਪਣੇ ਚੈਨਲ ਦੇ ਉੱਤੇ ਮਾਫੀ ਵੀ ਬ੍ਰੌਡਕਾਸਟ ਕੀਤੀ ਸੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਵੱਡੀ ਖਬਰ ਜਿਹੜੀ ਅਹ, ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਹ ਹੈ in the court of Sub Judge Special Mobile Magistrate Poonch ਨੇ ਇੱਕ ਆਰਡਰ ਜਿਹੜਾ ਹੈ ਉਹ ਕੱਢਿਆ ਹੈ ਅੱਜ ਅਠਾਈ ਛੇ ਦੋ ਹਜ਼ਾਰ ਪੱਚੀ ਨੂੰ। ਉਸ ਆਰਡਰ ਦੇ ਤਹਿਤ ਇੱਕ ਜੋ ਕੇਸ ਲੱਗਿਆ ਹੋਇਆ ਸੀ, ਉਹ ਸੀ ਸ਼ੇਖ ਮੁਹੰਮਦ ਸਲੀਮ son of Muhammad Ashraf, residence of ward number ਪੰਜ, ਮੁਹੱਲਾ ਅ, ਮੁਹੱਲਾ ਕਾਮਸਰ, ਤਹਿਸੀਲ ਹਵੇਲੀ, ਡਿਸਟ੍ਰਿਕਟ ਪੁੰਛ, ਐਟ ਪ੍ਰੈਜ਼ੈਂਟ ਜੋ ਹੈ ਚੈਂਬਰ ਨੰਬਰ ਛੇ। ਇਹ ਅ, ਜੋ ਅ, ਸ਼ਖਸ ਹਨ ਸ਼ੇਖ ਮੁਹੰਮਦ ਸਲੀਮ, ਇਹਨਾਂ ਨੇ ਕੇਸ ਕੀਤਾ ਸੀ ਅ, ਜੰਮੂ ਕਸ਼ਮੀਰ ਯੂਟੀ ਦੇ ਉੱਪਰ through police station station house officer Poonch ਤੇ। ਉਸ ਦੇ ਚਲਦੇ ਉਸ ਕੇਸ ਦੇ ਵਿੱਚ ਅੱਜ ਸਬ ਜੋ ਮੈਜਿਸਟ੍ਰੇਟ, ਮੋਬਾਈਲ ਮੈਜਿਸਟ੍ਰੇਟ ਨੇ ਜਿਹੜੇ ਪੁੰਛ ਦੇ, ਉਹਨਾਂ ਨੇ ਇੱਕ ਆਰਡਰ ਕੱਢਿਆ ਹੈ ਔਰ ਸਿੱਧਾ ਐਸਐਚਓ ਪੁੰਛ ਦੇ ਵਾਸਤੇ ਇਹ ਆਰਡਰ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਚੈਨਲਾਂ ਅਤੇ ਹੋਰ ਵੀ ਅਗਰ ਕਿਸੇ ਚੈਨਲ ਨੇ ਬ੍ਰੌਡਕਾਸਟ ਇਸ ਤਰ੍ਹਾਂ ਦੀ ਖਬਰ ਕੀਤੀ ਹੈ, ਇਹ ਫੇਕ ਖਬਰ, ਫਾਲਸ ਖਬਰ ਜਿਹੜੀ ਕਿ ਇੱਕ ਰਿਪਿਊਟਿਡ ਬੰਦਾ, ਜਿਹੜਾ ਕਿ ਟੀਚਰ ਸੀ ਉੱਥੇ ਦਾ, ਜੋ ਮੁਹੰਮਦ ਕਾਰੀ ਇਕਬਾਲ, ਜਿਸ ਨੂੰ ਕਿ ਇਹਨਾਂ ਨੇ ਮਰਨ ਤੋਂ ਬਾਅਦ ਜਦੋਂ ਇਹਨਾਂ ਦੀ ਸ਼ਹਾਦਤ ਹੁੰਦੀ ਹੈ ਉੱਥੇ, ਤਾਂ ਇਸ ਨੂੰ ਅੱਤਵਾਦੀ ਲਸ਼ਕਰ ਤੋਇਬਾ ਦੇ ਨਾਲ ਜੁੜਿਆ ਹੋਇਆ ਪਾਕਿਸਤਾਨੀ ਅੱਤਵਾਦੀ ਦੱਸਿਆ ਸੀ। ਹੁਣ ਇਸ ਖਬਰ ਨੂੰ ਤੁਹਾਨੂੰ ਮੈਂ ਇਸ ਕਰਕੇ ਦੱਸ ਰਿਹਾ ਕਿ ਇਹ ਬਹੁਤ ਵੱਡੀ ਖਬਰ ਹੈ, ਕਿਉਂਕਿ ਪੁੰਛ ਦੇ ਵਿੱਚ ਇਸ ਵੇਲੇ ਤੱਕ ਉਸ ਦਰਦ ਨੂੰ ਹਜੇ ਤੱਕ ਭੁਲਾਇਆ ਨਹੀਂ ਜਾ ਸਕਿਆ। ਔਰ ਹੁਣ ਇਹ ਜੋ ਖਬਰ ਮੈਂ ਤੁਹਾਨੂੰ ਦੱਸ ਦਿਆਂ ਮੁਹੰਮਦ ਕਾਰੀ ਇਕਬਾਲ ਦੀ, ਤੁਹਾਨੂੰ ਫੋਟੋ ਵੀ ਨਾਲ ਨਾਲ ਦਿਖਾ ਰਿਹਾ ਹਾਂ। ਇਸ ਜੋ ਸ਼ਖਸ ਜਿਹੜੇ ਸੀ, ਜਿਹੜੇ ਕਿ ਸ਼ਹੀਦ ਹੋਏ ਸੀ ਉਸ ਗੋਲਾਬਾਰੀ ਦੇ ਵਿੱਚ, ਜਿਨ੍ਹਾਂ ਨੂੰ ਅੱਤਵਾਦੀ ਕਹਿ ਕੇ ਕਿਹਾ ਸੀ, ਜ਼ੀ ਨਿਊਜ਼ ਔਰ ਨਿਊਜ਼ ਅਠਾਰਾਂ ਇਹ ਦੋਵੇਂ ਨੈਸ਼ਨਲ ਚੈਨਲ ਨੇ ਜਿਨ੍ਹਾਂ ਦੇ ਉੱਤੇ ਇਹ ਖਬਰਾਂ ਚੱਲੀਆਂ ਸੀ, ਔਰ ਉਹਨਾਂ ਦੇ ਉੱਤੇ ਛੇਤੀ ਤੋਂ ਛੇਤੀ ਐਫ ਆਈ ਆਰ ਕਰਨ ਦਾ ਇਹ ਆਰਡਰ ਜਿਹੜਾ ਹੈ ਉਹ ਨਿਕਲਿਆ ਹੈ। ਸਕਰੀਨ ਦੇ ਉੱਤੇ ਤੁਸੀਂ ਨਾਲ ਦੇ ਨਾਲ ਆਰਡਰ ਵੀ ਦੇਖ ਰਹੇ ਹੋ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਫਿਰ ਤੋਂ ਦੱਸ ਦਈਏ, ਪੁੰਛ ਤੋਂ ਨਿਕਲ ਕੇ ਆਈ ਹੈ। ਤੋ ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।